ਹਾਂਜੀ ਸ਼ਰਨਜੀਤ ਕਿਹੜੀ ਜਗ੍ਹਾ ਹੈ ਕਿਹੜਾ ਛਠਿਆਰੀ ਗੇਟ ਕੀ ਘਟਵਾਣੀ ਹੈ ਤੁਹਾਡੇ ਨਾਲ ਜੀ ਸਾਰੀ ਰਾਤ ਸੁੱਤੇ ਹੀ ਅਨਕੁਸ਼ ਨਹੀਂ ਪਤਾ ਸਾਡੇ ਮੈਂ ਉੱਪਰ ਬਟਿਕ ਦਾ ਕੰਮ ਕਰਦੀ ਆਂ ਤੇ ਉੱਪਰ ਖਿੜਕੀ ਆ ਖਿੜਕੀ ਤੇ ਜਾਲੀ ਲੱਗੀ ਕਿਸੇ ਨੇ ਜਾਲੀ ਨੂੰ ਫਾੜ ਕੇ ਉਹਦੇ ਰਾਹੀਂ ਕੋਈ ਆਇਆ ਹੈ ਇੱਥੇ ਮੇਰਾ ਬੇਟਾ ਸੁੱਤਾ ਹੈ ਬੇਟੇ ਨੂੰ ਵੀ ਕੁਝ ਪਤਾ ਨਹੀਂ ਪਤਾ ਨਹੀਂ ਉਹਨੂੰ ਕੁਝ ਸੰਗਾ ਹਤਾ ਹੈ ਕਿ ਜੇ ਕੀ ਕੀਤਾ ਜਦੋਂ ਮੈਂ ਸਵੇਰੇ ਉੱਠ ਕੇ ਰੂਮ ਚ ਆਈਆਂ ਲਮਾਰੀ ਖੁੱਲੀ ਪਈ ਸਮਾਨ ਸਾਰਾ ਖਿਲਰਿਆ ਪਿਆ ਮੈਰੋਂ ਲੱਗੇਗੀ ਕਿ ਇੱਕਦਮ ਕੀ ਹੋਇਆ ਅੰਛ ਤੂੰ ਕੁਝ ਕੀਤਾ ਹੈ ਕਹਿੰਦਾ ਮਮਮੀ ਤੂੰ ਕੁਝ ਪਤਾ ਹੀ ਨਹੀਂ ਉਹਨੂੰ ਇਹ ਕੁਝ ਵੀ ਨਹੀਂ ਪਤਾ ਕਿ ਮੇਰੇ ਲਾਗੇ ਕੋ ਖਰਾਕ ਹੋਇਆ ਹੈ ਜਾਂ ਸਮਾਨ ਡਿੱਗਿਆ ਜੋ ਮੇਰਾ ਕੈਸ਼ ਕੁਸ਼ੀ ਜੋ ਵੀ ਮੇਰਾ ਗਹਿਣਾ ਗੱਟਾ ਹੀ ਸਾਰਾ ਕੁਸ਼ੀ ਲੱਗੇ ਕੋਈ ਚੀਜ਼ ਨਹੀਂ ਛੱਡ ਕੇ ਗਈ ਘਰ ਚ ਬਸ ਇਹੀ ਮੇਰਾ ਕੈਸ਼ ਤੇ ਲੱਖ ਦੇ ਲੱਗੇ ਚੱਗੇ ਹੋਊਗਾ ਤੇ ਬਾਕੀ ਗਹਿਣਾ ਗੱਟਾ 4 1/2 ਲੱਖ ਦੇ ਲੱਗੇ ਚੱਗੇ ਹੀ ਮੈਂ ਬੁਟੀਕ ਦਾ ਕੰਮ ਕਰਦੀ ਮੇਰੇ ਉੱਪਰ ਬੁਟੀਕ ਦਾ ਜਿਹੜਾ ਉਹ ਵਾ ਦਰਵਾਜ਼ਾ ਉਹ ਵੀ ਫੋਲਿਆ ਉਹਦੇ ਵਿੱਚ ਵੀ ਥੋੜਾ ਬੋਤਾ ਕੈਸ਼ ਹੀ ਤੇ ਜਿਹੜੇ ਉਹ ਕਮਰੇ 'ਚ ਜਾਲੀ ਲੱਗੀ ਸੀ ਤੇ ਉਹ ਜਾਲੀ ਫਾੜ ਕੇ ਅੰਦਰ ਆ ਗਏ ਤੇ ਮੁੜ ਕੇ ਦਰਵਾਜ਼ੇ ਰਾਈਂ ਗਏ ਆ ਕੋਈ ਉੱਥੇ ਬਾਲਕਨੀ 'ਚ ਦਰਵਾਜ਼ਾ ਦਰਵਾਜ਼ਾ ਖੋਲ ਕੇ ਬਾਹਰ ਗਏ ਤੁਹਾਨੂੰ ਕਿੱਥੇ ਪਤਾ ਲੱਗਦਾ ਮੈਂ ਸਵੇਰੇ 8 ਵਜੇ ਉੱਠੀ ਮੈਨੂੰ ਸਵੇਰੇ ਜਾਗ ਹੀ ਨਹੀਂ ਆਈ 8 ਵਜੇ ਜਾਗ ਆਈ ਮੈਂ ਉੱਠ ਕੇ ਅੰਦਰ ਆਈ ਆ ਹੁਣ ਆ ਤੋ ਕਿ ਮੈਂ ਬੈਠੇ ਨੂੰ ਵੇਖਿਆ ਤੇ ਮੈਂ ਬਿਮਾਰੀ ਵੱਲ ਧਿਆਨ ਦਿੱਤਾ ਤੇ ਲਮਾਰੀ ਖੁੱਲੀ ਪਈ ਸੀ ਕੋਈ ਖੜਾਕ ਕੋਈ ਖੜਾਕ ਖੜੂ ਕਿਨੀ ਆਏ ਸਾਨੂੰ ਕਿਸੇ ਨੂੰ ਪਤਾ ਹੀ ਨਹੀਂ ਲੱਗਾ ਕਿ ਕੋਈ ਖੜਾਕ ਹੋਣ ਰਿਹਾ ਜਾਂ ਨਹੀਂ ਹੋਣ ਰਿਹਾ ਪਤਾ ਨਹੀਂ ਹੁਣ ਸਾਨੂੰ ਉਹਨਾਂ ਨੇ ਕੋਈ ਸੰਗਾਤ ਆਈ ਜਾਂ ਕੀ ਗੱਲਬਾਤ ਹੀ ਕੁਝ ਨਹੀਂ ਬਤਾ ਹਨ ਨਹੀਂ ਤੇ ਮਾੜਾ ਮੋਟਾ ਵੀ ਖੜਾਕ ਹੋਏ ਮੈਂ ਉਸੇ ਵੇਲੇ ਉੱਠ ਜਾਨੀ ਨਹੀਂ ਕੋਈ ਖੜਾਕ ਹੋਣ ਰਿਹਾ ਤੇ ਕੋਈ ਬਾਹਰੋਂ ਦੇ ਨਹੀਂ ਆ ਸਕਦਾ ਗਲੀ ਮੱਲੇ ਦਾ ਵੀ ਕੋਈ ਹੈਗਾ ਵਾ ਹੋ ਸਕਦਾ ਹਾਂਜੀ ਕਰਾਤੀ ਆ ਹਾਂ ਜੀ ਕਿਤੇ ਆਏ ਆ ਹਾਂ ਜੀ ਤੀਸਰੇ ਦੇ ਘਰ ਆ ਗਏ ਹਾਂ ਹਾਂ ਜੀ ਉਹ ਮੁੜ ਕੇ ਤੇ ਕਿਹਦੀ ਗੋਣਦਾ ਦੱਸ ਰਹੇ ਆ ਕਿ ਤੁਸੀ ਜੀ ਹੋ ਗਿਆ ਅਨੁਵਾਦ ਚੋਂ ਉਹਨਾਂ ਮਾਰੀ ਦੇ ਲਾਗੇ ਬੈਠੇ ਮੁੰਡਾ ਸੁਤਾ ਉਹਦਾ ਅਰਿੰਦਰ ਸਿੰਘ ਉਹ ਬਾਰੂ ਇੰਟਰਕਰਾਫ ਨਹੀਂ ਲਿਖਦੇ ਆ ਜਿਹੜੇ ਵੀ ਆ ਰਹੇ ਤਰਤੀਸ ਕਰ ਰਹੇ ਆ ਪਿੰਡ ਬਰਿੰਦ ਬੁਲਾ ਰਹੇ ਆ ਜੀ ਜੋ ਵੀ ਤਾਂ ਸਾਹਮਣੇ ਹੁੰਦੇ ਆ ਲੋੜ ਦੀ ਤਾਕਤ ਹੈ ਸਰ ਕੇ ਜਿਹੜੇ ਇਹ ਕਹ ਰਹੇ ਆ ਵੀ ਸਾਡਾ 1 ਲੱਖ ਰੁਪਇਆ ਜੀ ਉਹ سونے ਦੇ ਗਹਿਣੇ ਲੱਖਰ ਚੂਰ ਚੂਰ ਕਰਕੇ ਲਾਏ ਬਾਕੀ ਤੰਤੀ ਇਸ ਰਾਂ ਜੋ ਵੀ ਸਾਹਮਣੇ ਆਉਂਦਾ ਸਮਾਂ ਕਰ ਰਿਹਾ ਹੈ